ਤਸਵੀਰਾਂ ਤੁਸੀਂ ਦੇਖ ਰਹੇ ਹੋ ਘੱਗੇ ਦੀਆਂ।
ਚਾਰ ਗੱਡੀ ਉਹ ਲక్ష్ਮਣ ਫੋਨ ਮਾਰ ਦੇ ਕੇ ਗੱਡੀਆਂ ਬੁਲਾਓ। ਮੁਰਦਾਬਾਦ, ਮੁਰਦਾਬਾਦ। ਇਹ ਕਿਉਂ ਨਹੀਂ ਹੱਲ ਹੋ ਰਿਹਾ? ਅਸੀਂ ਸਾਰੇ ਪ੍ਰਸ਼ਾਸਨ ਨੂੰ, ਮੁੱਖ ਮੰਤਰੀ ਤੱਕ ਚਿੱਠੀਆਂ ਪਾਵਾਂ, ਸਾਰੇ ਡੀਸੀ ਨੂੰ, ਆਰਡੀਸੀ ਨੂੰ, ਸਾਰਿਆਂ ਨੂੰ ਇਹ ਕਰਾਂਗੇ ਅਸੀਂ। ਅਸੀਂ ਕੇਅਰ ਕਰਕੇ ਜਿਹੜੇ ਸਾਡੇ ਬੱਚਿਆਂ ਦਾ ਹੱਲ ਕਰਕੇ ਦੱਸਣ, ਕਿਉਂ ਨਹੀਂ ਕਰਦੀ ਪੁਲਿਸ?
ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਇਸ ਟਾਈਮ ਘੱਗੇ ਥਾਣੇ ਦੇ ਗੇਟ ਦੇ ਅੱਗੇ। ਅੱਜ ਇੱਥੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕੀ ਬਾਜੀਗਰ ਜਿਹੜੇ ਭਾਈਚਾਰਾ ਵੱਲੋਂ, ਉਹਨਾਂ ਵੱਲੋਂ ਅੱਜ ਰੋਡ ਦੇ ਉੱਤੇ ਧਰਨਾ ਦਿੱਤਾ ਗਿਆ। ਇਹਨਾਂ ਦੇ ਯਾਨੀ ਕਿ ਦੋ ਬੱਚੇ ਸੀ ਜਿਹੜੇ ਅੱਜ ਤੋਂ ਗੱਲ ਕੀਤੀ ਜਾਵੇ ਕਿ ਪੰਦਰਾਂ ਵੀਹ ਦਿਨ ਪਹਿਲਾਂ ਜਿਹੜੇ ਕਿ ਲਾਪਤਾ ਹੋ ਚੁੱਕੇ ਨੇ, ਉਹਨਾਂ ਦਾ ਹਾਲੇ ਤੱਕ ਕੋਈ ਟ- ਸੂਹ ਜਿਹੜਾ ਟਿਕਾਣਾ ਨਹੀਂ ਮਿਲਿਆ ਹੈਗਾ। ਇਸ ਨੂੰ ਲੈ ਕੇ ਅੱਜ ਇਹਨਾਂ ਨੇ ਪੁਲਿਸ ਦੇ ਖਿਲਾਫ ਰੋਸ ਪ੍ਰਦਰਸ਼ਨ ਜਿਹੜਾ ਉਹ ਇੱਥੇ ਘੱਗੇ ਥਾਣੇ ਦੇ ਅੱਗੇ ਕੀਤਾ। ਬਾਕੀ ਅਸੀਂ ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਜਿਹੜੇ ਬੱਚੇ ਨੂੰ ਕਿੱਦਾਂ ਗੁੰਮ ਹੋਏ, ਕਿੱਦਾਂ ਸਾਰਾ ਕੀ ਕਹਾਣੀ ਸੀ, ਕੀ ਮੈਟਰ ਸੀ, ਅਸੀਂ ਸਾਰੀ ਜਾਣਦੇ ਹਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ।
ਪੁਲਿਸ ਡਿਪਾਰਟਮੈਂਟ ਸਾਡਾ ਹੱਲ ਕਿਉਂ ਨਹੀਂ ਕਰ ਰਹੀ? ਡੀਸੀ ਤੱਕ, ਆਈਜੀ ਤੱਕ ਕਿਉਂ ਨਹੀਂ ਸਾਡਾ ਹੱਲ ਕਰ ਰਿਹਾ? ਮੁੱਖ ਮੰਤਰੀ ਨੂੰ ਅਸੀਂ ਸਿੱਧੀ ਕਹਿ ਰਹੇ ਹਾਂ, ਸਾਡਾ ਹੱਲ ਹੋਣਾ ਚਾਹੀਦਾ ਹੈ।
ਕਿੰਨੇ ਦਿਨ ਹੋ ਗਏ ਨੇ?
ਮਹੀਨਾ ਹੋ ਗਿਆ, ਇੱਕ ਮਹੀਨਾ ਪੂਰਾ। ਸਾਡੇ ਦੋ ਬੱਚੇ ਗਵਾਚੇ ਨੇ, ਸਬੂਤ ਲੈਣਾ ਸੀ। ਪੁਲਿਸ ਪ੍ਰਸ਼ਾਸਨ ਸਾਨੂੰ ਫੜ ਕੇ ਦੱਸੇ, ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਫੜਦੀ? ਹੈਂ? ਇਹ ਬੰਦੇ ਬੱਚੇ ਮਰੇ ਨੇ ਅੱਜ। ਮੁੱਖ ਇੱਕ ਮਿੰਟ, ਮੁੱਖ ਜਿੰਨਾ ਮਾਵਾਂ ਦੇ ਬੱਚੇ ਗਵਾਚ ਗਏ ਨੇ।
ਇਹਦਾ ਬੱਚਾ ਇਹਦਾ ਇੱਕ।
ਆਰਾਮ ਨਾਲ, ਆਰਾਮ ਨਾਲ, ਕੋਈ ਕੋਈ ਗੱਲ ਕੋਈ। ਇੱਕ ਤੁਸੀਂ ਪੋਸਟਰ ਹੱਥ ਦੇ ਵਿੱਚ ਫੜੇ ਹੋਏ ਨੇ, ਇਹ ਸਿਰ ਸਾਰਾ ਕੀ ਮਾਜਰਾ ਹੋ ਗਿਆ, ਕੀ ਕੀ ਚੱਕਰ ਹੈ, ਕਾਹਤੋਂ ਅੱਜ ਧਰਨਾ ਦੇਣਾ ਪੈ ਗਿਆ ਤੁਹਾਨੂੰ?
ਕੁਛ ਪਿਛਲੀ ਆਉਣ ਵਾਲੀ ਜਿਹੜੀ ਪਿੱਛੇ ਉਨੱਤੀ ਤਰੀਕ ਲੰਘ ਗਈ ਆ, ਉਸ ਤਰੀਕ ਨੂੰ ਤਿੰਨ ਬੱਚੇ ਗਾਇਬ ਹੋਏ ਨੇ ਜੀ। ਇੱਕ ਕਲਵਾਣੂ ਦੀ ਕੁੜੀ ਹੈ ਸ਼ਬੀਲਪੁਰ ਦੀ, ਦੋ ਡਰੋਲੀ ਦੇ ਬੱਚੇ ਨੇ। ਉਹ ਪੁਲਿਸ ਦੀ ਲਾਪਰਵਾਹੀ ਦੇਖੋ ਜੀ, ਪ੍ਰਸ਼ਾਸਨ ਦੀ, ਵੀ ਉਹ ਬੱਚੇ ਇੰਨੇ ਦਿਨਾਂ ਦੇ ਗਾਇਬ ਹੋ ਗਏ, ਅੱਜ ਤੱਕ ਮਿਲੇ ਨਹੀਂ, ਨਾ ਉਹਨਾਂ ਦੀਆਂ ਬੋਡੀਆਂ ਮਿਲੀਆਂ, ਨਾ ਉਹ ਕਿਤੇ ਆਪ ਮਿਲੇ। ਪੁਲਿਸ ਕੋਲ ਸਿਸਟਮ ਇੰਨਾ ਕੁ ਜ਼ਿਆਦਾ ਹਾਈਟੈਕ ਹੋ ਗਿਆ, ਟੈਕਨੋਲੋਜੀ ਇੰਨੀ ਕੁ ਵੱਧ ਗਈ, ਲੱਭਣ ਨੂੰ ਜੇ ਪ੍ਰਸ਼ਾਸਨ ਆਪਣਾ ਤਨ ਮਨ ਧਨ ਜ਼ੋਰ ਲਾ ਕੇ ਕੋਸ਼ਿਸ਼ ਕਰੇ ਤਾਂ ਅੱਜ ਹੀ ਲੱਭ ਜਾਣਗੇ ਜੀ।
ਲੱਭ ਸਕਦੇ ਨੇ।
ਮਤਲਬ ਟੈਕਨੋਲੋਜੀ ਇੰਨੀ ਵੱਧ ਚੁੱਕੀ ਹੈ, ਪਰ ਐਸਐਚਓ ਘੱਗਾ ਤੇ ਬਾਦਸ਼ਾਹਪੁਰ ਕੰਨਾਂ ਦੇ ਵਿੱਚ ਤੇਲ ਪਾ ਕੇ ਸੁੱਤੇ ਪਏ ਨੇ ਜੀ।
ਸੁੱਤੇ ਨੇ, ਕਿਉਂ ਨਹੀਂ ਲੱਭ ਰਿਹਾ?
ਕੋਈ ਇਹਨਾਂ ਨੂੰ ਜ਼ਰੂਰਤ ਨਹੀਂ, ਨਾ ਇਹਨਾਂ ਨੂੰ ਕੋਈ ਪਰਵਾਹ ਹੈ, ਜਨਤਾ ਦੀ ਪਰਵਾਹ ਨਹੀਂ। ਅਸੀਂ ਪੰਜਾਬ ਸਰਕਾਰ ਦੇ ਖੁਦ ਮੈਂ ਨਗਰ ਕੌਂਸਲ ਦਾ ਪ੍ਰਧਾਨ ਆ ਜੀ, ਐਮਸੀ ਆ। ਅਸੀਂ ਦਸ ਵਾਰੀ ਆ ਕੇ ਕਹਿ ਲਿਆ ਵੀ ਐਸਐਚਓ ਸਾਹਿਬ ਤੁਸੀਂ ਬੱਚੇ ਲੱਭੋ, ਸਾਡੇ ਬੱਚਿਆਂ ਦਾ, ਬਾਜੀਗਰ ਕਮਿਊਨਿਟੀ ਦੇ ਬੱਚੇ ਨੇ, ਤਿੰਨੇ ਹੀ ਬਾਜੀਗਰ ਕਮਿਊਨਿਟੀ ਦੇ ਨੇ, ਵੀ ਜੇ ਸਾਨੂੰ ਮਿਲਦੇ ਨੇ ਕੋਈ ਨਾ ਕੋਈ ਹੱਲ ਕਰਾਂਗੇ ਅਸੀਂ, ਆਪਦੇ ਪਰਿਵਾਰਕ ਤੌਰ ਤੇ ਹੱਲ ਕਰ ਲਾਂਗੇ, ਸਮਝੌਤਾ ਕਰ ਲਾਂਗੇ ਅਸੀਂ, ਜੋ ਵੀ ਹੈ। ਸਾਡੇ ਬੱਚੇ ਸਾਨੂੰ ਮਿਲਣ ਤਾਂ ਸਹੀ ਨਾ।
ਸਬੂਤ ਤਾਂ ਮਿਲੇ ਸਾਨੂੰ।
ਕੀ ਬੱਚੇ ਗਏ ਕਾਹਤੋਂ ਗੁੰਮ ਹੋਏ ਨੇ, ਕਿੱਦਾਂ ਗੁੰਮ ਹੋਏ ਨੇ, ਇਹਦੇ ਬਾਰੇ ਕੁਝ?
ਨਹੀਂ, ਅਸੀਂ ਕੁਝ ਦਿਨ ਪਹਿਲਾਂ ਜੀ ਦੇਖੋ ਬੱਚਿਆਂ ਦੇ ਆਪਸ ਚ ਰਿਲੇਸ਼ਨ ਹੁੰਦੇ ਨੇ, ਸਾਨੂੰ ਲੱਗਦਾ ਚਲੋ ਕੋਈ ਗੱਲ ਨਹੀਂ, ਜੇ ਉਹਨਾਂ ਨੇ ਵਿਆਹ ਵੀ ਕਰਾ ਲਿਆ ਹੋਇਆ ਸਾਨੂੰ ਮਨਜ਼ੂਰ ਨੇ, ਅਸੀਂ ਕਰ ਲਾਂਗੇ, ਬਿਠਾ ਲਾਂਗੇ, ਪਰ ਸਾਡੀ ਭਾਈਚਾਰੇ 'ਚ ਬੈਠ ਜਾਂਗੇ ਅਸੀਂ। ਕੁਛ ਦਿਨ ਲੰਘੇ ਨੇ, ਜਿੱਦਣ ਮਤਲਬ ਬੱਚੇ ਗਾਇਬ ਹੋਏ ਨੇ, ਦੋ ਦਿਨਾਂ ਬਾਅਦ ਇੱਕ ਮੋਟਰਸਾਈਕਲ, ਇੱਕ ਮੋਬਾਈਲ ਉਹ ਭਾਖੜਾ ਦੇ ਵਿੱਚੋਂ ਮਿਲਿਆ ਜੀ। ਉਸ ਤੋਂ ਬਾਅਦ ਹੋਰ ਸਾਨੂੰ ਬੱਚਿਆਂ ਦਾ ਅੱਜ ਤੱਕ ਕੋਈ ਸੁਰ ਟਿਕਾਣਾ ਨਹੀਂ ਮਿਲਿਆ। ਸਾਨੂੰ ਆਹ ਡਰ ਹੈ ਵੀ ਕਿਤੇ ਬੱਚਿਆਂ ਨੂੰ ਕਿਸੇ ਨੇ ਮਾਰ ਕੇ ਉਰਾਂ ਪਰਾਂ ਨਾ ਕਰ ਦਿੱਤਾ ਹੋਵੇ। ਨੰਬਰ ਦੋ, ਜੇ ਉਰਾਂ ਪਰਾਂ ਨਹੀਂ ਹੋਏ ਤਾਂ ਜਿੱਥੇ ਬੱਚੇ ਸਾਡੇ ਬੈਠੇ ਨੇ ਸਾਨੂੰ ਉਹ ਸਾਫ ਸਹੀ ਸਲਾਮਤ ਮਿਲ ਜਾਣ, ਅਸੀਂ ਧੰਨਵਾਦ ਕਰਾਂਗੇ ਪੰਜਾਬ ਸਰਕਾਰ ਦਾ। ਪੰਜਾਬ ਸਰਕਾਰ ਨੂੰ ਭਗਵੰਤ ਮਾਨ ਜੀ ਅੱਗੇ ਬੇਨਤੀ ਕਰਦੇ ਹਾਂ, ਐਮਐਲਏ ਸਾਹਿਬ ਕੁਲਵੰਤ ਸਿੰਘ ਜੀ ਅੱਗੇ ਬੇਨਤੀ ਕਰਦੇ ਹਾਂ ਵੀ ਪ੍ਰਸ਼ਾਸਨ ਦੇ ਕੰਨਾਂ 'ਚੋਂ ਤੇਲ ਕੱਢੋ ਜੀ, ਤਾਂ ਜੋ ਇਹਨਾਂ ਨੇ ਇਸ ਜਿਨ੍ਹਾਂ ਵਾਸਤੇ ਡਿਊਟੀ ਹੈ, ਪ੍ਰਸ਼ਾਸਨ ਲੋਕਾਂ ਵਾਸਤੇ ਬਣਿਆ ਹੋਇਆ, ਜੇ ਲੋਕ ਹੀ ਇੱਥੇ ਪਰੇਸ਼ਾਨ ਨੇ ਫਿਰ ਪ੍ਰਸ਼ਾਸਨ ਨੂੰ ਤਨਖਾਹਾਂ ਦੇਣ ਦਾ ਫਿਰ ਪ੍ਰਸ਼ਾਸਨ ਨੂੰ ਤਨਖਾਹਾਂ ਦੇਣ ਦੀ ਕੋਈ ਜ਼ਰੂਰਤ ਨਹੀਂ ਜੀ।
ਹਾਂ, ਤੇ ਫਿਰ ਕੀ ਪ੍ਰਸ਼ਾਸਨ ਦੀ ਕੀ ਜ਼ਰੂਰਤ ਹੈ? ਆਹੋ,
ਇਹਨਾਂ ਦੀ ਉਮਰ ਕਿੰਨੀ ਕਿੰਨੀ ਸੀ?
ਇੱਕ ਦੀ ਉਮਰ ਹੈਗੀ ਹੈ, ਇੱਕ ਦੀ ਵੀਹ ਸਾਲ ਹੈ, ਇੱਕ ਦੀ ਸਤਾਰਾਂ ਸਾਲ ਹੈ ਜੀ, ਤੇ ਲੜਕੀ ਦੀ ਵੀ ਸੋਲਾਂ ਸਤਾਰਾਂ ਸਾਲ ਉਮਰ ਹੈ ਜੀ।
ਹੁਣ ਇਹੀ ਮੰਗ ਕਰਦੇ ਹੋ ਕਿ ਜਿਹੜੀ ਕਿ ਹੁਣ ਇੱਕ ਕਾਰਵਾਈ ਜਿਹੜੀ ਢਿੱਲੀ ਕੀਤੀ
ਹਾਂ, ਸਾਨੂੰ ਕਾਰਵਾਈ
ਬਿਲਕੁਲ ਜੀ, ਬਿਲਕੁਲ। ਅਸੀਂ ਚਾਹੁੰਦੇ ਹਾਂ ਵੀ ਸਾਡੇ ਬੱਚੇ ਸਾਨੂੰ ਮਿਲ ਜਾਣ, ਜਿਵੇਂ ਵੀ ਮਿਲ ਜਾਣ, ਸਾਨੂੰ ਮਿਲਣ ਤਾਂ ਸਹੀ ਨਾ, ਸਾਨੂੰ ਪਤਾ ਤਾਂ ਸਾਨੂੰ ਤਾਂ ਸੰਤੁਸ਼ਟੀ ਮਿਲੇ ਵੀ ਸਾਡੇ ਬੱਚੇ ਹੈਗੇ ਨੇ ਜਾਂ ਨਹੀਂ ਹੈਗੇ।
ਪੁਲਿਸ ਡਿਪਾਰਟਮੈਂਟ ਸਾਨੂੰ
ਪਰਿਵਾਰ ਜਾਂ ਤਾਂ ਰੋ ਕੇ ਹੀ ਚੁੱਪ ਕਰ ਜਾਊਗਾ, ਜਾਂ ਤਾਂ ਰੋ ਕੇ ਹੀ ਚੁੱਪ ਕਰ ਜਾਊਗਾ, ਜਾਂ ਫਿਰ ਅਸੀਂ ਕਿਤੇ ਨਾ ਕਿਤੇ ਬੱਚਿਆਂ ਨੂੰ ਆਪਦੇ ਘਰੇ
ਹੁਣ ਫਿਰ
ਉਹਦਾ ਹੱਲ ਕਰਾਂਗੇ।
ਬਿਠਾ ਲਾਂਗੇ। ਕੋਈ ਨਾ ਕੋਈ ਤਾਂ ਮਿਲਣਾ ਚਾਹੀਦਾ ਨਾ, ਸਾਨੂੰ ਕੁਛ ਤਾਂ ਮਿਲੇ।
ਪਹਿਲਾਂ ਸਾਨੂੰ ਚਲੋ ਪੁਲਿਸ
ਹੁਣ ਇਹ ਧਰਨਾ ਕਦੋਂ ਤੱਕ ਜਾਰੀ ਰਹੂਗਾ?
ਧਰਨਾ ਲਗਾਤਾਰ ਜਾਰੀ ਹੈ ਜੀ, ਜਦੋਂ ਤੱਕ ਸਾਡੀਆਂ ਸਾਡੇ ਨਾਲ ਆ ਕੇ ਡੀਐਸਪੀ ਸਾਹਿਬ ਗੱਲ ਨਹੀਂ ਕਰਦੇ, ਸਾਡੇ ਨਾਲ ਐਸਐਚਓ ਆ ਕੇ ਗੱਲ, ਐਸਐਚਓ ਨਾਲ ਦੀ ਨਾਲ ਹੀ ਗੱਡੀ ਲੈ ਕੇ ਲੰਘ ਗਿਆ ਜੀ, ਕੋਈ ਪਤਾ ਨਹੀਂ ਨਾ, ਕਿਉਂਕਿ ਇਹਨਾਂ ਨੂੰ ਤਨਖਾਹ ਪੈ ਜਾਂਦੇ ਨੇ, ਮਹੀਨੇ ਦੀ ਤਿੰਨ ਤਰੀਕ ਨੂੰ ਤਨਖਾਹ ਪੈ ਜਾਂਦੀ ਹੈ, ਇਹਨਾਂ ਨੂੰ ਸਿਰਫ ਤਨਖਾਹ ਨਾਲ ਮਤਲਬ ਹੈ, ਹੋਰ ਕੋਈ ਮਤਲਬ ਨਹੀਂ ਜੀ।
ਆਹੋ ਸੁਣਦਾ ਨਹੀਂ ਉਹ, ਇਹਨਾਂ ਨੂੰ ਕੀ ਲੱਗਿਆ ਫਿਰ ਸਹੀ ਜਿਹੜੇ ਮੰਤਰੀ ਨੇ
ਬੇਨਤੀ ਹੈ, ਜਿਹੜੀ ਪੰਜਾਬ ਪੁਲਿਸ ਹੈ, ਇਹਨਾਂ ਦਾ ਹੱਕ ਤਾਂ ਬਣਦਾ ਹੈ ਨਾ ਵੀ ਇਹ ਬੱਚਿਆਂ ਦੀ ਦੇਖਭਾਲ ਤਾਂ ਕਰਨ, ਕੁਛ ਨਾ ਕੁਛ ਸਾਨੂੰ ਸਬੂਤ ਤਾਂ ਮਿਲੇ।
ਸਾਨੂੰ ਸਬੂਤ ਤਾਂ ਮਿਲੇ।
ਬੇਨਤੀ ਇਹੀ ਆ ਸਾਡੀ ਵੀ ਸਾਡੇ ਬੱਚਿਆਂ ਦੀ ਦੇਖਭਾਲ ਕੀਤੀ ਜਾਵੇ, ਸਾਨੂੰ ਕੋਈ ਸਬੂਤ ਦਿੱਤਾ ਜਾਵੇ, ਜਿਉਂਦੇ ਨੇ ਜਾਂ ਮਰੇ ਨੇ ਜਾਂ ਕੁਛ ਵੀ ਹੋਇਆ ਉਹਨਾਂ ਨੂੰ, ਕੁਛ ਤਾਂ ਸਾਡੇ ਪੱਲੇ ਪਾਣ।
ਪੁਲਿਸ ਡਿਪਾਰਟਮੈਂਟ ਇੰਨਾ ਕੁਝ ਲੱਭ ਲੈਂਦੀ ਹੈ ਤੇ
ਆਹ ਬੱਚੇ ਦੇਖੋ ਜੀ,
ਹਾਂਜੀ,
ਮੈਂ
ਅੱਜ ਇਹ ਕਿਉਂ ਨਹੀਂ ਲੱਭੇ ਜਾ ਰਹੇ?
ਇੱਧਰ ਦੇਖਿਓ ਸਰ, ਆਹ ਜਨਾਨੀ ਦੇਖੋ ਜੀ, ਮਰਨ ਵਾਲੀ ਹੋ ਰਹੀ ਹੈ ਬੱਚੇ ਦੀ ਮਾਂ।
ਸਰਕਲ ਪ੍ਰਧਾਨ ਬੀਜੇਪੀ ਘੱਗਾ, ਅੱਜ ਇਹ ਚੀਜ਼ ਦੀ ਬਹੁਤ ਨਿਖੇਧੀ ਕਰਦਾ ਕਿ ਇੱਕ ਮਹੀਨਾ ਇੱਕ ਮਹੀਨਾ ਹੋ ਗਿਆ ਸਾਡੇ ਬੱਚਿਆਂ ਨੂੰ ਗੁੰਮ ਹੋਇਆਂ ਨੂੰ ਘਰੋਂ, ਵੀ ਪੰਜਾਬ ਪੁਲਿਸ ਦੀ ਇੰਨੀ ਵੀ ਬੇਰੁਜ਼ਗਾਰੀ ਇੰਨੀ ਉਹ ਕਰਤੀ ਇਹਨਾਂ ਨੇ ਵੀ ਕਿਸੇ ਗਰੀਬ ਦੀ ਜਮਾਂ ਹੀ ਸੁਣਵਾਈ ਨਹੀਂ ਹੈ ਥਾਣੇ 'ਚ।
ਜੇ ਅਸੀਂ ਪੈਸੇ ਵਾਲੇ ਹੁੰਦੇ ਫਿਰ ਅਸੀਂ ਇਹਨਾਂ ਲਵੇ ਆਉਂਦੇ? ਜੇ ਅਸੀਂ ਗਰੀਬ, ਅੱਜ ਗਰੀਬਦਾਰ ਧੱਕੇ ਖਾ ਰਹੇ ਨੇ ਸੜਕਾਂ ਦੇ ਉੱਪਰ। ਅਸੀਂ ਪੰਜਾਬ ਪੁਲਿਸ ਨੂੰ ਇਹੀ ਕਹਾਂਗੇ ਵੀ ਇਹਨਾਂ ਗਰੀਬਾਂ ਦੀ ਸੁਣਵਾਈ ਕੀਤੀ ਜਾਵੇ ਤੇ ਇਹਨਾਂ ਦੇ ਬੱਚਿਆਂ ਨੂੰ ਭਾਲ ਕੇ ਇਹਨਾਂ ਨੂੰ ਦਿੱਤਾ ਜਾਵੇ। ਅਸੀਂ ਐਮਐਲਏ ਸਾਹਿਬ ਨੂੰ ਵੀ ਸਾਡੇ ਨੂੰ ਇਹੀ ਬੇਨਤੀ ਕਰਾਂਗੇ ਵੀ ਇਹੋ ਜਿਹੇ ਪੁਲਿਸ ਅਫਸਰਾਂ ਨੂੰ ਇੱਥੋਂ ਬਦਲੋ, ਜਿਹੜੇ ਗਰੀਬਾਂ ਦੀ ਸੁਣਵਾਈ ਨਹੀਂ ਕਰਦੇ। ਉਹਨਾਂ ਨੂੰ ਸਾਡੇ ਘੱਗੇ ਦੇ ਵਿੱਚ ਜਾਂ ਪਾਤੜਾਂ ਦੇ ਵਿੱਚ ਲੋੜ ਨਹੀਂ। ਆਪਣਾ ਹਲਕਾ ਸ਼ੁਤਰਾਣਾ ਆਪਾਂ ਨੇ ਇੱਕ ਨੰਬਰ ਤੇ ਲਿਆਉਣਾ ਹੈ। ਜੇ ਇਹਨਾਂ ਪੁਲਿਸ ਪ੍ਰਸ਼ਾਸਨ ਨੂੰ, ਇਹੋ ਜਿਹੇ ਬੰਦਿਆਂ ਨੂੰ ਕੱਢੋ ਥਾਣੇ ਚੋਂ। ਇਹਨਾਂ ਨੂੰ ਗਰੀਬ ਬੰਦਾ ਜਾਊਗਾ ਕਿੱਥੇ?
ਹੱਕ ਮਿਲਣਾ ਚਾਹੀਦਾ, ਸਬੂਤ ਮਿਲਣਾ ਚਾਹੀਦਾ।
ਉਹ ਐਮਐਲਏ ਸਾਹਿਬ ਲਈ ਜਾਊਗਾ ਜਾਂ ਥਾਣੇ 'ਚ ਜਾਊਗਾ? ਇੱਥੇ ਹੀ ਜਾਊਗਾ ਨਾ। ਸਰਕਾਰ ਲਵੇ ਇਹਨਾਂ ਲਈ ਵੀ ਹੁੰਦਾ ਹੈ, ਪਾਵਰ ਵੀ ਇਹਨਾਂ ਲਈ ਵੀ ਹੁੰਦੀ ਹੈ। ਜੇ ਪਾਵਰ ਹਾਂ, ਜੇ ਉਹ ਪਾਵਰ ਹੀ ਸੁਣਵਾਈ ਨਹੀਂ ਹੁੰਦੀ ਤਾਂ ਕੋਈ ਫਾਇਦਾ ਨਹੀਂ।
ਐਮਐਲਏ ਕੋਲ ਪਾਵਰ ਹੁੰਦੀ, ਪੁਲਿਸ ਡਿਪਾਰਟਮੈਂਟ ਕੋਲ, ਡੀਸੀ ਤੱਕਰ ਪਾਵਰ, ਆਈਜੀ ਤੱਕਰ, ਇਹਨਾਂ ਕੋਲ ਪਾਵਰ ਨਹੀਂ।
ਦੇਖੋ, ਆਪਾਂ ਪੰਜਾਬ ਨੂੰ ਰੰਗਲਾ ਬਣਾਉਣਾ ਹੈ ਤਾਂ ਇਹ ਰੰਗਲਾ ਪੰਜਾਬ ਬਣੇਗਾ ਜਾਂ ਗਰੀਬ ਦੀ ਸੁਣਵਾਈ ਹੋਏਗੀ। ਅੱਜ ਤਾਂ ਇੰਨੀ ਧੰਨਵਾਦ ਕਰਦੇ ਹਾਂ, ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਗਰਵਾਈ ਅ, ਗਰੀਬਾਂ ਦੀ ਸੁਣਵਾਈ ਕੀਤੀ ਜਾਵੇ ਤੇ ਇਹਨਾਂ ਦੇ ਬੱਚੇ ਲੱਭ ਕੇ ਇਹਨਾਂ ਨੂੰ ਹਵਾਲੇ ਕੀਤੇ ਜਾਣ।
ਹਾਂ ਜੀ, ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਤੇਰਾ ਨਾਂ ਕੀ ਹੈ?
ਤੁਹਾਡਾ ਬੇਟਾ ਸੀ?
ਹਾਂ, ਮੇਰਾ ਬੇਟਾ ਜੀ।
ਕੀ ਨਾਂ ਹੈ ਤੁਹਾਡੇ ਬੇਟੇ ਦਾ?
ਹਾਂਜੀ, ਮਿਹਨਤ ਮਿਹਨਤ ਸਿੰਘ ਹੈ ਜੀ।
ਕੀ ਨਾਮ ਹੈ ਉਹਨਾਂ ਦਾ? ਅੱਛਾ, ਕਿੱਦਣ ਦਾ ਗਿਆ ਘਰੋਂ ਇਹ ਗਿਆ?
ਮਿਹਨਤ ਅੱਜ ਅੱਜ ਜੀ ਉਨੱਤੀ ਤਰੀਕ ਦਾ ਗੁੰਮ ਹੋਇਆ ਜੀ, ਉਨੱਤੀ ਤਰੀਕ ਦਾ ਜੀ।
ਤੇ ਨਾਲ ਉਹਨਾਂ ਦੇ ਹੋਰ ਕੌਣ ਸੀ?
ਉਹਦੇ ਨਾਲ ਸੀ ਇੱਕ ਮੰਨੂ ਮੁੰਡਾ ਸੀ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਤੱਕ ਕੀ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ?
ਹੁਣ ਤੱਕ ਕੋਈ ਕਾਰੋਬਾਰ ਨਹੀਂ ਹੋਈ ਜੀ ਕਿਸੇ ਗੱਲ ਦੀ ਵੀ। ਮੋਟਰਸਾਈਕਲ ਮਿਲ ਗਿਆ ਜੀ ਭਾਖੜੇ ਚੋਂ, ਮੋਬਾਈਲ ਮਿਲ ਗਿਆ ਭਾਖੜੇ 'ਚੋਂ ਜੀ। ਕਿਸੇ ਗੱਲ ਦੀ ਕੋਈ ਕਾਰੋਬਾਰ ਨਹੀਂ ਹੋਈ ਜੀ ਅੱਜ ਤੱਕ। ਸਾਨੂੰ ਕਿਸੇ ਨੇ ਪੁੱਛਿਆ ਵੀ ਨਹੀਂ ਜੀ। ਸਾਨੂੰ ਕਹਿੰਦੇ ਰੋਜ਼ ਹੀ ਕਹਿੰਦੇ ਜਾ ਕੇ ਤੁਸੀਂ ਦੇਖੋ, ਤੁਸੀਂ ਦੇਖੋ। ਅਸੀਂ ਕਿੱਥੇ ਦੇਖੀ ਜਾਈ, ਸਾਰਾ ਦੁਨੀਆ ਆਂਟ ਪੈ ਰਿਹਾ ਜੀ।
ਡੇਢ ਲੱਖ ਦੋ ਰੁਪਈਆ ਲਾਤਾ ਸੀ,
ਜਿਹੜਾ ਮੋਟਰਸਾਈਕਲ ਸੀ ਔਰ ਮੋਬਾਈਲ ਸੀ, ਉਹ ਕਿੰਨੇ ਦਿਨਾਂ ਬਾਅਦ ਲੱਭੇ?
ਉਹ ਮਿਲ ਗਿਆ।
ਉਹ ਜੀ ਚੌ ਪੰਜਵੇਂ ਦਿਨ ਮਿ- ਮਿਲਿਆ ਜੀ, ਪੰਜ ਦਿਨਾਂ ਬਾਅਦ।
ਕਿੱਥੋਂ ਮਿਲਿਆ?
ਗੋਤੇਖੋਰ ਗੋਤੇਖੋਰ ਲਿਆਏ ਨੇ ਸੀ, ਗੋਤੇਖੋਰਾਂ ਨੇ ਕੱਢਿਆ ਜੀ ਉਹ।
ਸਾਰਿਆਂ ਨੇ ਮਿਲ ਭੁਗਤ ਕੰਮ ਕਰਿਆ।
ਹੁਣ ਤੱਕ ਲੜਕੀ ਦਾ ਵੀ ਕੋਈ ਪਤਾ?
ਹਾਂਜੀ, ਲੜਕੀ ਦਾ ਵੀ ਨਹੀਂ ਪਤਾ ਜੀ, ਨਾ ਲੜਕਿਆਂ ਦਾ ਪਤਾ, ਨਾ ਲੜਕੀ ਦਾ ਪਤਾ ਜੀ।
ਮੇਰਾ ਬੱਚਾ ਜਾਲ ਸੀ, ਫਸ ਗਿਆ ਮੇਰਾ ਬੱਚਾ।
ਅੱਛਾ, ਠੀਕ ਹੈ।
ਤੇ ਤੁਸੀਂ ਕੀ ਹੁਣ ਚਾਹੁੰਦੇ ਹੋ, ਕੀ
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਅਮਰਜੀਤ ਹੈ। ਬੱਚੇ ਡਰੌਲੀ ਦੇ ਰਹਿਣ ਵਾਲੇ ਹਾਂ ਅਸੀਂ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ? ਕੀ ਨਾਂ ਸੀ ਤੁਹਾਡੇ ਮੁੰਡੇ ਦਾ?
ਮੁੰਡੇ ਦਾ ਨਾਮ ਮਿੰਤਰਾਮ ਸੀ।
ਤੇ ਕਿਵੇਂ ਇਹ ਸਾਰੀ ਘਟਨਾ ਹੋਈ ਹੈ?
ਘਟਨਾ ਐਵੇਂ ਹੋਈ ਹੈ, ਮੈਨੂੰ ਕਹਿ ਗਿਆ ਮੈਂ ਮੰਦਿਰ ਤੇ ਮੱਥਾ ਟੇਕਣ ਜਾ ਰਿਹਾ। ਮੈਨੂੰ ਦੱਸ ਕੇ ਨਹੀਂ ਗਿਆ। ਦੁਕਾਨ ਤੇ ਅੱਗੇ ਵੀ ਟੁਰ ਜਾਂਦਾ ਸੀ ਤੇ ਮੈਂ ਕਿਹਾ ਵੀ ਉੱਥੇ ਸੌਂ ਗਿਆ ਹੋਣਾ, ਅੱਗੇ ਵੀ ਸੌਂ ਜਾਂਦਾ ਸੀ।
ਉਮਰਾਂ ਕਿੰਨੀਆਂ ਕੁ ਸਨ ਬੱਚਿਆਂ ਦੀਆਂ?
ਬੱਚਾ ਮੇਰਾ ਤਾਂ ਹੈਗਾ ਉੱਨੀ ਸਾਲ ਦਾ, ਇਹਦਾ ਹੈਗਾ ਪੰਦਰਾਂ ਸਾਲ ਦਾ। ਆਖਦੇ ਨੇ ਕੁੜੀ ਨੇ ਬੁਲਾਇਆ। ਜੇ ਕੁੜੀ ਨੇ ਬੁਲਾਇਆ ਤਾਂ ਤਾਂ ਮੁੰਡੇ ਗਏ ਨਾ ਆਪਦੀ।
ਇਹ ਨਾ ਜੀ ਸਾਡੇ ਕੋਲ ਮੁਕੱਦਮਾ ਨੰਬਰ ਚੁਹੱਤਰ ਆ, ਮਿਤੀ ਤੀਹ ਸੱਤ ਦੋ ਹਜ਼ਾਰ ਪੱਚੀ ਦਾ ਦਰਜ ਆ। ਇੱਕ ਨਾਬਾਲਗ ਲੜਕੀ ਸੀ, ਉਹ ਮੁੰਡਾ ਹੈਗਾ ਮਿੰਨਤ, ਇਹ ਬਾਲਗਾ, ਇੱਕ ਇਹਦੇ ਨਾਲ ਚਾਚੇ ਦਾ ਮੁੰਡਾ ਸੀ ਮੰਨੂ, ਉਹ ਨਾਬਾਲਗ ਆ। ਇਹ ਤਿੰਨੇ ਜਾਣੇ ਘਰੋਂ ਭੱਜ ਗਏ ਸੀਗੇ। ਕੁਛ ਇਹਨਾਂ ਦੇ ਜਾਣ ਤੋਂ ਬਾਅਦ ਹੀ ਕੁੜੀ ਦੇ ਪੇਰੈਂਟਸ ਨੂੰ ਪਤਾ ਲੱਗ ਗਿਆ ਵੀ ਸਾਡੀ ਕੁੜੀ ਚਲੀ ਗਈ। ਇਹ ਇੱਕ ਦੂਜੇ ਨੂੰ ਲੱਭਦੇ ਰਹੇ। ਲੱਭਣ ਤੋਂ ਬਾਅਦ ਇਹਨਾਂ ਨੂੰ ਬੱਚੇ ਮਿਲੇ ਜਾਂ ਨਹੀਂ ਮਿਲੇ, ਉੱਥੋਂ ਇਹ ਅਗਲੇ ਦਿਨ ਪਰਚਾ ਦਰਜ ਹੋ ਗਿਆ। ਬੱਚੇ ਅੱਜ ਤੱਕ ਨਹੀਂ ਮਿਲੇ ਹੈਗੇ ਤਿੰਨੋਂ।
ਉਸ ਤੋਂ ਬਾਅਦ ਅਸੀਂ ਇਹਨਾਂ ਦੀਆਂ ਕਾਲ ਡਿਟੇਲਾਂ ਪਵਾਈਆਂ ਸੀ। ਕਾਲ ਡਿਟੇਲਾਂ 'ਚ ਫੋਨ ਜਿਹੜਾ ਉਹਦਾ ਨਹਿਰ 'ਚੋਂ ਉਹਨਾਂ ਦੇ ਬੱਚਿਆਂ ਦੇ ਮਾਂ ਪਿਓ ਨੇ ਜਿਹੜਾ ਗਾ ਆਪਦੇ ਤੌਰ 'ਤੇ ਤਲਾਸ਼ੀ ਕਰਾਈ ਅਤੇ ਮੋਟਰਸਾਈਕਲ 'ਤੇ ਮੋਬਾਇਲ ਨਹਿਰ ਦੇ ਵਿੱਚੋਂ ਮਿਲ ਗਿਆ ਸੀਗਾ। ਅਸੀਂ ਨਹਿਰਾਂ ਦੇ ਉੱਪਰ ਹਰਿਆਣੇ ਦੇ ਟੇਲਾਂ ਤੱਕ ਅਸੀਂ ਜਾ ਕੇ ਪਤਾ ਕੀਤਾ, ਕਿਤੇ ਕੋਈ ਡੈੱਡ ਬਾਡੀ ਸਾਨੂੰ ਨਹੀਂ ਮਿਲੀ ਕਿਸੇ ਬੱਚੇ ਦੀ, ਨਾ ਹੀ ਕਿਤੇ ਥਾਣੇ ਦੇ ਵਿੱਚ ਮਿਲਣ ਬਾਰੇ ਸਾਨੂੰ ਇਨਫੋਰਮੇਸ਼ਨ ਆਈ ਆ ਕਿ ਇੰਨੀ ਉਮਰ ਦੇ ਬੱਚਿਆਂ ਦੀ ਕੋਈ ਡੈੱਡ ਬੋਡੀ ਮਿਲੀ ਹੋਵੇ। ਬੱਚੇ ਗੁੰਮ ਨੇ, ਤਫਤੀਸ਼ ਜਾਰੀ ਆ। ਇਹ ਅੱਜ ਕਹਿੰਦੇ ਸੀ ਵੀ ਸਾਡੇ ਬੱਚੇ ਉਹਨਾਂ ਨੇ ਮਾਰਤੇ, ਪਰ ਇਸ ਸਟੇਜ 'ਤੇ ਕਹਿਣਾ ਮੁਸ਼ਕਿਲ ਆ, ਕਿਉਂਕਿ ਨਾ ਤਾਂ ਕੋਈ ਡੈੱਡ ਬੋਡੀ ਮਿਲੀ ਹੈ, ਨਾ ਹੀ ਕੋਈ ਉਹਨਾਂ ਦਾ ਕਿਤੇ ਸਾਨੂੰ ਸਬੂਤ ਮਿਲਿਆ ਹੈਗਾ। ਜਿਹੜੀ ਕਾਲ ਡਿਟੇਲਾਂ ਪਵਾਈਆਂ ਗਈਆਂ ਸੀਗੀਆਂ, ਕਾਲ ਡਿਟੇਲਾਂ ਦੇ ਵਿੱਚ ਅਸੀਂ ਟੈਕਨੀਕਲ ਤੌਰ 'ਤੇ ਇਹਨਾਂ ਦੀ ਜਿਹੜੀ ਤਫਤੀਸ਼ ਜਾਰੀ ਆ, ਜੋ ਵੀ ਸਾਹਮਣੇ ਆਇਆ ਉਹਦੇ ਆਧਾਰ 'ਤੇ ਕਾਰਵਾਈ ਕੀਤੀ ਜਾਵੇ।
ਸਰ, ਹੁਣ ਤੱਕ ਮਤਲਬ ਕਿੱਥੇ ਤੱਕ ਗੱਲ ਪਹੁੰਚੀ ਹੈ?
ਹੁਣ ਤੱਕ ਤਾਂ ਜੀ ਅਸੀਂ ਇਸੇ ਸਟੇਜ 'ਤੇ ਸੀਗੇ, ਚੌਂਕੀ ਇੰਚਾਰਜ ਬਾਦਸ਼ਾਹਪੁਰੀ ਦੀ ਤਫਤੀਸ਼ ਕਰ ਰਹੇ ਨੇ। ਇਹਨਾਂ ਵੱਲੋਂ ਇਹੀ ਇਫੈਕਟ ਕੀਤੇ ਗਏ ਨੇ ਕਿ ਉਹਨਾਂ ਦੇ ਬਾਰੇ ਕਿਤੇ ਜੇ ਜਿਵੇਂ ਨਹਿਰ ਦੇ ਵਿੱਚ ਸੁੱਟਣ ਬਾਰੇ ਕਹਿ ਰਹੇ ਸੀ ਮੁੰਡੇ ਵਾਲੇ ਵੀ ਉਹਨਾਂ ਦੀ ਕਿਤੇ ਕੋਈ ਡੈੱਡ ਬੋਡੀ ਕਿਸੇ ਇੱਕ ਬੱਚੇ ਦੀ ਵੀ ਮਿਲ ਜਾਂਦੀ, ਅਸੀਂ ਉਸ ਰਿਜ਼ਲਟ 'ਤੇ ਪਹੁੰਚ ਜਾਂਦੇ। ਉਹਨਾਂ ਦੇ ਕੁੜੀ ਨੂੰ ਭਜਾ ਕੇ ਲੈ ਕੇ ਜਾਣ ਦਾ ਪਰਚਾ ਦਰਜ ਹੋਇਆ ਜੀ ਛਿਆਨਵੇਂ ਇੱਕ ਸੌ ਸੈਂਤੀ ਦੋ ਇਕਾਹਠ ਬੀ ਐਨ ਐਸ।
ਲੜਕੀ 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 ਵੀ ਨਾਬਾਲਗ ਹੈ ਤੇ ਲੜਕੇ ਵੀ ਨਾਬਾਲਗ ਨੇ ਦੋਏ।
ਨਹੀਂ, ਲੜਕਾ ਜਿਹੜਾ ਲੈ ਕੇ ਗਿਆ, ਜਿਹਦੇ ਨਾਲ ਜਾਣਾ ਉਹਨਾਂ ਨੇ ਦੱਸਿਆ, ਉਹ ਬਾਲਗ ਆ। ਉਹਦੇ ਨਾਲ ਇੱਕ ਉਹਦੇ ਚਾਚੇ ਦਾ ਮੁੰਡਾ ਗਾ ਛੋਟਾ, ਉਹ ਨਾਬਾਲਗ ਆ। ਮੁੰਡੇ ਦੋ ਗਏ ਨੇ, ਇੱਕ ਕੁੜੀ ਆ।
ਕੀ ਵਿਸ਼ਵਾਸ ਦਿਵਾਇਆ ਤੁਹਾਡੇ ਤਰਨਾਕਾਰੀਆਂ ਨੇ?
ਅਸੀਂ ਜੀ ਉਹਨਾਂ ਨੂੰ ਇਹੀ ਹੈ ਵੀ ਅਸੀਂ ਕਾਲ ਡਿਟੇਲ ਵਗੈਰਾ ਖੰਗਾਲ ਰਹੇ ਹਾਂ। ਉਹ ਜਿਹੜੇ ਉਹਨਾਂ ਕੋਲ ਸਿਮ ਹੈਗਾ ਇੱਕ ਛੋਟੇ ਮੁੰਡੇ ਕੋਲ, ਉਹਦੇ I M I ਨੰਬਰਾਂ ਦੇ ਵਿੱਚ ਕੋਈ ਹੋਰ ਸਿਮ ਪਿਆ, ਟੈਕਨੀਕਲ ਤੌਰ 'ਤੇ ਉਹਦੀ ਅਸੀਂ ਆਪਣਾ ਜਾਂਚ ਕਰ ਰਹੇ ਹਾਂ।